ਅਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ ਕੌਮੀ ਇਨਸਾਫ ਮੋਰਚੇ ਦੇ ਵਿੱਚ, ਜਿੱਥੇ ਸਾਡਾ ਗੁਰੂ ਗ੍ਰੰਥ ਸਾਹਿਬ ਹਾਜ਼ਰ ਨਾਜ਼ਰ ਆ, ਇੱਥੇ ਪ੍ਰਕਾਸ਼ ਆ ਸਾਡਾ ਗੁਰੂ ਗ੍ਰੰਥ ਸਾਹਿਬ। ਅੱਜ ਤਾਂ ਹੱਦ ਟੱਪਤੀ ਸਰਕਾਰ ਨੇ। ਪਹਿਲਾਂ ਤਾਂ ਸਾਡੇ ਸ਼ੰਭੂ ਖਨੌਰੀ ਬਾਰਡਰਾਂ ਤੇ ਕਿਸਾਨਾਂ ਦੇ ਉੱਤੇ ਅਤਿਆਚਾਰ ਹੁੰਦਾ ਸੀ, ਅੱਜ ਸਾਡੇ ਨੌਜਵਾਨਾਂ ਦੇ ਉੱਤੇ, ਅੱਜ ਸਾਡੇ ਸਿੰਘਾਂ ਦੇ ਉੱਤੇ, ਅੱਜ ਸਾਡੇ ਗੁਰੂ ਗ੍ਰੰਥ ਸਾਹਿਬ ਉੱਤੇ ਆਹ ਦੇਖੋ ਕਿਵੇਂ ਗੋਲੇ ਦਾਗ ਰਹੇ ਨੇ। ਜਮਾਂ ਹੀ ਨਜਾਇਜ਼ ਨਿਆਇ ਧੱਕਾ ਹੋ ਰਿਹਾ ਪੰਜਾਬ ਦੇ ਨਾਲ। ਹੁਣ ਵੀ ਇਹ ਸਮਾਂ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦਾ, ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣ ਦਾ ਨਹੀਂ, ਇਹਨਾਂ ਨੇ ਆਪਣੇ ਨਾਲ ਇਹੀ ਹਾਲ ਕਰਨਾ। ਆਹ ਦੇਖੋ ਗੋਲਾ ਕਿੱਥੋਂ ਆ ਕੇ ਗਿਰਿਆ, ਆਹ ਦੇਖੋ, ਆਹ ਦੇਖੋ ਗੋਲਾ ਕਿੱਥੇ ਆ ਕੇ ਗਿਰਿਆ।
ਸਰਕਾਰ ਦੇ ਇਹ ਹਾਲ ਨੇ, ਗੰਦੀਆਂ ਸਰਕਾਰਾਂ ਨੇ,
ਇਹ ਸਰਕਾਰ ਗੰਦੀਆਂ ਸਰਕਾਰਾਂ ਦਾ ਜੋ ਹਾਲ ਆ, ਬਹੁਤ ਗਲਤ ਹੋ ਰਿਹਾ ਹੈ। ਸਾਡੇ ਗੁਰੂ ਗ੍ਰੰਥ ਸਾਹਿਬ ਜੀ ਉੱਥੇ ਪ੍ਰਕਾਸ਼ ਨੇ, ਉਹਨਾਂ ਦੇ ਉੱਤੇ ਵੀ ਇਹਨਾਂ ਨੇ ਗੋਲੇ ਦਾਗੇ ਆ। ਐਦੋਂ ਵੱਡੀ ਬੇਅਦਬੀ ਮੈਂ ਕਹਿੰਦਾ ਮੈਨੂੰ ਤਾਂ ਲੱਗਦੀ ਨਹੀਂ ਵੀ ਕੋਈ ਹੋਊਗੀ। ਜੇ ਹੁਣ ਵੀ ਪੰਜਾਬ ਵਾਸੀਆਂ ਦੇ ਚੂੜੀਆਂ ਪਾਈਆਂ ਹੋਈਆਂ ਨੇ, ਫੇਰ ਘਰਾਂ 'ਚ ਬੈਠੇ ਰਹੋ।
ਪੂਰਾ ਵਰਸਾਰਾ ਹੋ ਰਹੀਆਂ ਨੇ। ਇਹ ਗਰਜਦੇ ਨੇ ਬਾਈ। ਓਏ ਬੜਾ ਪਾਣੀ ਉਰੇ ਤੋਂ ਆਉਂਦਾ। ਪੂਰੇ ਲਾ ਦੋ ਆ ਬੈਰੀਕੇਡ ਜੇ।
ਸਤਿ ਸ੍ਰੀ ਅਕਾਲ।
ਚੱਲ।
ਜੇ ਜਵਾਨ ਹੋਣਗੇ ਤਾਂ ਜਵਾਨ ਹੋਣਗੇ।